ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕਰਕੇ ਅਤੇ ਅਣਮਨੁੱਖੀ ਤਸੀਹੇ ਦੇ ਕੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਾਲੇ ਅਸਥਾਨ 'ਤੇ ਸ਼ਹੀਦ ਕਰ ਦਿੱਤਾ ਗਿਆ, ਤਾਂ ਜ਼ਾਲਮ ਸੂਬੇ ਸਰਹੰਦ ਨੇ ਸਸਕਾਰ ਲਈ ਨਾ ਪੂਰੀ ਹੋਣ ਵਾਲੀ ਸ਼ਰਤ ਰੱਖ ਦਿੱਤੀ। ਤਾਂ ਗੁਰੂ ਘਰ ਦੇ ਸੱਚੇ ਸੇਵਕ ਦੀਵਾਨ ਟੋਡਰਮੱਲ ਜੀ ਨੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦਾ ਸਸਕਾਰ ਕਰਨ ਲਈ ਸੋਨੇ ਦੀਆਂ ਖੜ੍ਹੀਆਂ ਮੋਹਰਾਂ ਵਿਛਾ ਕੇ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਾਲੇ ਅਸਥਾਨ ਦੀ ਜਗ੍ਹਾ ਖਰੀਦੀ ਅਤੇ ਸਸਕਾਰ ਦੇ ਤੀਜੇ ਦਿਨ ਦੀਵਾਨ ਟੋਡਰਮੱਲ ਜੀ ਨੇ ਭਾਈ ਜੋਧ ਸਿੰਘ ਨੂੰ ਨਾਲ ਲੈ ਕੇ ਫੁੱਲ ਚੁੱਗ ਕਰਕੇ ਇੱਕ ਛੋਟੀ ਜਿਹੀ ਗਾਗਰ ਵਿੱਚ ਪਾ ਕੇ ਭਾਈ ਜੋਧ ਸਿੰਘ ਨੂੰ ਪਿੰਡ ਆਲੋਅਰਖ ਵਿਖੇ ਨੌਵੇਂ ਪਾਤਸ਼ਾਹ ਦੇ ਅਸਥਾਨ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਭੇਜ ਦਿੱਤਾ ਅਤੇ ਦੂਸਰੀ ਗਾਗਰ ਵਿੱਚ ਅੰਗੀਠਾ ਇਕੱਠਾ ਕਰਕੇ ਪਾ ਕੇ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਾਲੇ ਅਸਥਾਨ 'ਤੇ ਦੱਬ ਦਿੱਤਾ ਗਿਆ। ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਆਲੋਅਰਖ, ਜ਼ਿਲ੍ਹਾ ਸੰਗਰੂਰ। ਬੋਲੋ ਜੀ ਵਾਹਿਗੁਰੂ।